ਬਾਬੇ ਨਾਨਕ ਦੀ ਧਰਤੀ ਆ, ਇਹਨੂੰ ਵੰਡਣ ਵਾਲੇ ਨਾ ਖੁਦ ਵੰਡੇ ਗਏ, ਪਰ ਇਹ ਚੜ੍ਹਦਾ ਤੇ ਲਹਿੰਦਾ ਇੱਕ ਦਿਨ ਜ਼ਰੂਰ ਇੱਕ ਹੋਊਗਾ। ਇਹ ਜਿਹੜੀਆਂ ਸਰਹੱਦਾਂ, ਇਹ ਸਭ ਉਹ ਅਕਾਲ ਪੁਰਖ ਦੀ ਕਿਰਪਾ ਨਾਲ ਹੋਣੀਆਂ। ਬੰਦਿਆਂ ਨੂੰ ਗਦਾਰੀਆਂ ਨੇ ਹੀ ਮਾਰ ਲਿਆ। ਜੇ ਉਹ ਸਾਡੇ ਨਾ ਹੁੰਦੇ ਤਾਂ ਅੱਜ ਲਹਿੰਦਾ ਚੜ੍ਹਦਾ ਇੱਕ ਹੁੰਦਾ, ਪਰ ਜਿਹੜੇ ਬਚਨ ਆ ਉਹ ਉਹ ਅਟੱਲ ਹੋਣੇ ਆ ਨਾ। ਤੇ ਪਰ ਮੈਂ ਦੇਖ ਕੇ ਆਇਆ, ਜਿਹੜਾ ਲਹਿੰਦਾ ਪੰਜਾਬ ਆ ਨਾ, ਉਹ ਆਪਣੇ ਨਾਲੋਂ ਵੀ ਤਿੱਗਣਾ ਹਿੱਸਾ ਵੱਡਾ। ਤੇ ਜਿਹੜੇ ਲਹਿੰਦਾ ਪੰਜਾਬ ਆਪਣੇ ਤੋਂ ਪਾਸੇ ਕੀਤਾ ਨਾ, ਉਹ ਬੜੀ ਤਕੜੀ ਚਾਲ ਸੀ, ਕਿਉਂਕਿ ਜਿੱਥੇ ਰਾਜ ਕੀਤਾ ਲਾਹੌਰ, ਉਹ ਤਾਂ ਆਪਣਾ ਉਧਰ ਰਹਿ ਗਿਆ। ਹੈ ਨਾ? ਕਿਉਂ?
ਠੰਡ ਬਹੁਤ ਆ।
ਆ ਜਾ।
ਨਾ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੀ? ਸਾਰੇ ਠੀਕ ਹੋ? ਲਓ ਵੀ ਅੱਜ ਮੈਂ ਚੱਲਿਆ ਇਕੱਲਾ ਵਿਆਹ ਤੇ, ਇਹ ਸਾਰੇ ਰਹਿਣਗੇ ਘਰੇ। ਹੈ
ਹਾਂਜੀ।
ਘਰੇ ਜਾਣਾ ਤਾਂ ਆ ਜਾ ਵੇਖ ਲਾ। ਹੂੰ
ਠੰਡ ਬਹੁਤ ਆ।
ਲਓ ਜੀ, ਆਪਣੇ ਪਿੰਡੋਂ ਹੀ ਆਪਣੇ ਵੀਰ ਦੀ ਭੈਣ ਦਾ ਵਿਆਹ, ਸੋ ਆਪਣੇ ਨੇੜੇ ਹੀ ਆ ਧੂੜਕੋਟ ਪੈਲਸ, ਤੇ ਉੱਥੇ ਜਾਣਾ। ਮੈਂ ਇਕੱਲੇ ਨੇ ਲਈ ਜਾਣਾ। ਤੇ ਕੱਲ ਗੱਡੀ ਗੁੱਡੀ ਐਂ ਧੋ ਕੇ ਓਕੇ ਕੀਤੀ ਪਈ ਸੀ, ਕਿਉਂਕਿ ਗੱਡੀ ਗੰਦੀ ਹੋਵੇ ਨਾ, ਫਿਰ ਵਿੱਚ ਜਦੋਂ ਬੈਠੀ ਦਾ ਆਪ ਵੀ ਐਂ ਲੱਗੀਦਾ ਹਨਾ ਵੀ ਜਿਵੇਂ ਲਿਬੜੇ ਜਿਹੇ ਆ, ਲਿਬੜੇ ਜਿਹੇ।
ਹੂੰ।
ਮੈਨੂੰ ਐਤਕੀ ਦਸਾਂ ਪੰਦਰਾਂ ਦਿਨਾਂ ਬਾਅਦ ਹੀ ਮੌਕਾ ਮਿਲਿਆ। ਤੇ ਹੁਣ ਚੱਲਦੇ ਆਂ ਵਿਆਹ ਤੇ। ਟਾਈਮ ਵੈਸੇ ਪੂਰੇ ਬਾਰਾਂ ਵੱਜ ਗਏ ਆ, ਤੇ ਨੇੜੇ ਹੀ ਜਾਣਾ, ਤੇ ਫਿਰ ਚੱਲਦੇ ਆਂ ਆਪਾਂ। ਚੱਲੀਏ ਵੀ?
ਚਲੋ।
ਚੜਾਈ ਪੂਰੀ ਆ?
ਹਾਂਜੀ।
ਓਕੇ ਆ। ਅੱਜ ਵਾਹਵਾ ਚਿਰ ਬਾਅਦ ਪਾਇਆ ਨਾ, ਇੱਕ ਵਾਰੀ ਲਿਆ ਤੇ ਜਦੋਂ ਇੱਕ ਵਾਰੀ ਮਸਾਂ ਪਾਇਆ ਉਹ ਮੇਰੇ ਹਿਸਾਬ ਨਾਲ।
ਹਾਂਜੀ। ਹਾਂਜੀ। ਇੱਕ ਅੱਧੀ ਵਾਰੀ ਪਾਇਆ।
ਪਈਆਂ ਕੁਝ ਚੀਜ਼ਾਂ ਇਦਾਂ ਦੀਆਂ ਜਿਹੜੀਆਂ ਉਹ ਪਈਆਂ ਹੀ ਆ। ਆਹ ਸ਼ਰਟ ਵੀ ਅੱਜ ਜਿਹੜੀ ਆ, ਇਹ ਤਾਂ ਵਾਹਵਾ ਵਾਰੀ ਪਾਲੀ। ਜਿਹੜੀਆਂ ਪਈ ਹੋਰ ਸ਼ਰਟਾਂ ਪਈਆਂ ਅੱਜ ਮੈਂ ਵੇਖੀਆਂ, ਉਹ ਲਾਈਆਂ ਹੀ ਨਹੀਂ ਅਜੇ, ਇੱਕ ਇੱਕ ਵਾਰ ਪਾਈ ਮਸਾਂ, ਕਿਉਂਕਿ ਗਰਮੀ 'ਚ ਤਾਂ ਟੀ ਸ਼ਰਟਾਂ ਜ਼ਿਆਦਾ ਚੱਲਦੀਆਂ, ਤੇ ਸਿਆਲ 'ਚ ਕੋਈ ਪ੍ਰੋਗਰਾਮ ਜਦੋਂ ਪੈਂਦੇ ਆ, ਫਿਰ ਉਹ ਆਪਾਂ ਨੂੰ ਜਿਹੜੀ ਕੰਫਰਟ ਜਿਹੀ ਹੁੰਦੀ ਉਹੀ ਪਾਈ ਜਾਂਦੇ ਆ ਆਪਾਂ, ਹਨਾ।
ਹਾਂਜੀ।
ਇਹ ਜਿਵੇਂ ਕੋਟ ਆ, ਆਹ ਮੈਨੂੰ ਥੋੜ੍ਹਾ ਜਿਹਾ ਕੰਫਰਟ ਜਿਹਾ ਨਹੀਂ ਲੱਗਦਾ ਗਾ, ਬਸ ਐਂ ਜਿਹਾ ਲੱਗਦਾ, ਤਾਂ ਕਰਕੇ ਆ। ਬਾਕੀ ਜਿਹੜਾ ਮੈਨੂੰ ਵੱਧ ਕੰਫਰਟ ਜਿਹਾ ਲੱਗੇ ਮੈਂ ਉਹ ਪਾਉਂਦਾ ਹੁੰਦਾ। ਇਹ ਐ ਫੁੱਲਿਆ ਫੁੱਲਿਆ ਜਿਹਾ ਲੱਗਦਾ ਨਾ।
ਮੈਨੂੰ ਵੀ ਐਵੇਂ ਦੇ ਕੋਟ ਜਮਾਂ ਨਹੀਂ ਪਸੰਦ, ਬਾਹਰੋਂ ਆਉਂਦੇ ਮੈਨੂੰ ਐਂ ਲੱਗਦਾ ਮੋਟੇ ਜਿਹੇ ਹੋ ਜੀਦਾ।
ਹਾਂ ਹਾਂ, ਮੈਨੂੰ ਆਹ ਵਧੀਆ ਲੱਗਦੇ ਆ ਜਿਹੜੇ ਤੇਰਾ ਪਾਇਆ ਕੋਲੰਬੀਆ ਦਾ, ਇਹ ਪੋਲੇ ਜਿਹੇ ਵਧੀਆ ਲੱਗਦੇ ਆ ਨਾ।
ਮੈਨੂੰ ਵੀ ਆਹੀ ਵਧੀਆ ਲੱਗ। ਹਾਂਜੀ।
ਹੂੰ, ਚੱਲ ਠੀਕ ਆ, ਫਿਰ ਖੋਲ ਦੇ ਬੂਹਾ, ਫਿਰ ਚੱਲਦੇ ਆ। ਲਾ ਦੇ ਬਾਰੀ। ਚਲੋ ਬਈ ਚੱਲ ਗਏ।
ਨਹੀਂ ਹਟਦਾ ਤੂੰ।
ਚੱਲ।
ਲਓ ਬਈ ਮਿੱਤਰੋ, ਸ਼ਾਮ ਦੇ ਵੱਜ ਗਏ ਆ ਚਾਰ ਤੇ ਪ੍ਰੋਗਰਾਮ ਹੋ ਗਿਆ ਸਮਾਪਤ। ਰੋਟੀ ਪਾਣੀ ਖਾ ਲਿਆ ਤੇ ਹੁਣ ਆਪਾਂ ਇੱਥੋਂ ਚੱਲਦੇ ਆਂ ਬਈ ਘਰਾਂ ਨੂੰ। ਪ੍ਰੋਗਰਾਮ ਵਧੀਆ ਹੋ ਗਿਆ, ਚਲੋ ਧੀ ਧਿਆਣੀ ਦਾ ਵਿਆਹ ਵਧੀਆ ਹੋ ਗਿਆ ਤੇ ਓਕੇ ਕੰਮ ਕਰਾ। ਸਾਰੇ ਗਏ ਚਲੇ ਤੇ ਆਏ ਸਾਰੇ ਇਕੱਲੇ ਇਕੱਲੇ ਹੀ ਆ ਪਿੰਡੋਂ, ਸਾਰੇ ਜਾਣੇ ਅਲੱਗ-ਅਲੱਗ ਆਏ ਕਿਉਂਕਿ ਇੱਕ ਦੂਜੇ ਨਾਲ ਕਨੈਕਟ ਨਹੀਂ ਹੋਇਆ। ਸਾਰੇ ਕੋਈ ਮੋਟਰਸਾਈਕਲ ਤੇ ਕੋਈ ਗੱਡੀ ਤੇ ਆਇਆ ਤੇ ਆਪਾਂ ਵੀ ਇਕੱਲੇ ਹੀ ਆਏ ਆ ਤੇ ਇਕੱਲਿਆਂ ਨੇ ਹੀ ਜਾਣਾ, ਕਹਿੰਦੇ ਇਕੱਲੇ ਆਏ ਤੇ ਇਕੱਲਿਆਂ ਨੇ ਹੀ ਜਾਣਾ। ਤੇ ਹੁਣ ਆਪਾਂ ਚੱਲੀਏ ਤੇ ਅੱਜ ਰੱਬ ਨੇ ਕਿਰਪਾ ਵੀ ਕਰਤੀ ਆ, ਧੁੱਪ ਵੀ ਵਧੀਆ ਨਿਕਲੀ ਆ। ਖੇਤ ਸੜਕ ਬਣੀ ਦਾ ਵੀ ਸੌਖ ਆ। ਅੱਜ ਖੇਤ ਗੇੜਾ ਨਹੀਂ ਮਾਰਿਆ, ਮੈਂ ਕਿਹਾ ਪਹਿਲਾਂ ਹੁਣ ਵਿਆਹ ਤੋਂ ਸਿੱਧਾ ਗੱਡੀ ਲਾ ਸੜਕ ਤੇ ਤੇ ਪਹਿਲਾਂ ਗੇੜਾ ਮਾਰ ਕੇ ਆ। ਅੱਜ ਤਾਂ ਸ਼ਾਮ ਤੱਕ ਧੁੱਪ ਲੱਗ ਗਈ, ਪਰ ਹੁਣ ਧੁੰਦ ਪਊਗੀ ਸਵੇਰੇ ਕਿਉਂਕਿ ਮੌਸਮ ਸਾਫ਼ ਹੋ ਗਿਆ, ਧੁੰਦ ਪੱਕੀ ਆ। ਤੇ ਕੱਲ ਨੂੰ ਮੈਂ ਕਿਤੇ ਜਾਣਾ ਵੀ ਆ ਸਵੇਰੇ ਤੇ ਹੁਣ ਧੁੰਦ ਪੈ ਜਾਣੀ ਆ। ਧੁੰਦ 'ਚ ਸਫ਼ਰ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ। ਚਲੋ ਚਲੋ ਕੋਈ ਗੱਲ ਨਹੀਂ, ਜੋ ਸਵੇਰ ਆਊ ਉਦੋਂ ਵੇਖੀ ਜਾਊਗੀ। ਤੇ ਅੱਜ ਥੋੜ੍ਹੀ ਜਿਹੀ ਵਿਟਾਮਿਨ ਡੀ ਮਿਲਿਆ, ਧੁੱਪ ਤੋਂ ਹੀ ਵਿਟਾਮਿਨ ਡੀ ਮਿਲਦਾ ਹਨਾ। ਨਹੀਂ ਤਾਂ ਮੈਂ ਕਿਹਾ ਚੱਲ ਹੁਣ ਖੇਤ ਜਾਂਦੇ ਹਾਂ, ਇੱਕ ਦੋ ਰੀਲਾਂ ਹੀ ਬਣਾ ਲਈਏ। ਤਿਆਰ ਵਿਆਰ ਹੋਏ ਆ ਤੇ ਬਾਕੀ ਚੜ੍ਹਦੀ ਕਲਾ ਤੇ ਨਜ਼ਾਰੇ ਆ ਜ਼ਿੰਦਗੀ ਦੇ, ਉਹ ਲੈਨੇ ਪਏ ਆ। ਰੱਬ ਦਿੰਦਾ ਤੇ ਆਪਾਂ ਨਜ਼ਾਰੇ ਲੈਨੇ ਆ। ਪਰਵਾਹ ਨਹੀਂ ਕਰਨੀ ਚਾਹੀਦੀ ਦੁਨੀਆ ਦੀ, ਦੁਨੀਆ ਬੜਾ ਕੁਝ ਕਹਿੰਦੀ ਇੱਥੇ। ਇਹ ਦੁਨੀਆ ਤਾਂ ਬੰਦੇ ਨੂੰ ਬਸ ਥੱਲੇ ਲਾਉਣ ਨੂੰ ਰਹਿੰਦੀ ਆ, ਤੇ ਪਰ ਤੁਸੀਂ ਥੱਲੇ ਨਹੀਂ ਰਹਿਣਾ। ਜਿੰਨਾ ਦੁਨੀਆ ਵੱਧ ਖਿੱਚਦੀ ਆ ਲੱਤਾਂ, ਓਨਾ ਬੰਦਾ ਅੱਗੇ ਵੱਧ। ਕਹਿੰਦੇ ਓਨਾ ਚਿਰ ਤਰੱਕੀ ਨਹੀਂ ਬੰਦੇ ਦੀ ਹੁੰਦੀ ਜਿੰਨਾ ਚਿਰ ਜੇ ਲੋਕ ਤੁਹਾਨੂੰ ਜ਼ਿੰਦਗੀ ਦੇ ਵਿੱਚ ਹੇਟ ਕਰਨ ਵਾਲੇ ਮਿਲਣਗੇ ਜਾਂ ਜੈਲਸੀ ਵਾਲੇ ਮਿਲਣਗੇ ਤੇ ਓਨਾ ਹੀ ਬੰਦਾ ਤਰੱਕੀ ਕਰਦਾ ਕਹਿੰਦੇ। ਤੇ ਬਾਕੀ ਫਸਲ ਤੇ ਗੇੜਾ ਰੋਜ਼ ਜ਼ਰੂਰੀ ਆ। ਇਹ ਧਰਤੀ ਭਾਗਾਂ ਵਾਲੀ ਆ। ਤੇ ਸ਼ਾਮ ਦਾ ਵਿਊ ਕਿੰਨਾ ਘੈਂਟ ਅੱਜ, ਬਹੁਤ ਜ਼ਿਆਦਾ ਘੈਂਟ ਆ। ਤਾਂ ਹੁਣ ਬਣਾ ਲਈਏ ਰੀਲਾਂ ਰੂਲਾਂ ਹਨਾ, ਫਿਰ Vlog ਕੰਟੀਨਿਊ ਕਰਦੇ ਆ। ਅੱਜ ਸ਼ਾਮ ਨੂੰ ਮੋਟਰ ਦਾ ਵਿਊ ਬਹੁਤ ਘੈਂਟ ਆਉਂਦਾ ਪਿਆ, ਕਿਉਂਕਿ ਜਦੋਂ ਐ ਧੁੱਪ ਤੇ ਸੂਰਜ ਢਲਦਾ ਹੋਵੇ ਨਾ, ਆਹ ਦੇਖੋ ਤੁਸੀਂ ਕਿਉਂ ਕਿਆ ਰੌਣਕ ਆ। ਕੱਲ੍ਹ ਵਾਲੀ ਵੀਡੀਓ 'ਚ ਵੀ ਮੈਂ ਇਹੀ ਕਿਹਾ ਸੀ ਵੀ ਪੰਜਾਬ ਸਵਰਗ ਆ, ਤੇ ਵਾਕਿਆ ਹੀ ਸਵਰਗ ਆ। ਜੇ ਸਰਕਾਰਾਂ ਚੰਗੀਆਂ ਹੋ ਜਾਣ ਨਾ ਤੇ ਇਹ ਪੰਜਾਬ ਨਾਲ ਦੀ ਧਰਤੀ ਕੋਈ ਨਹੀਂ ਆ। ਜੇ ਸਰਕਾਰਾਂ ਸਾਡਾ ਸਾਥ ਦੇ ਦੇਣ ਨਾ, ਜੇ ਕਿਸਾਨ ਹਰਿਆਲੀ ਤੇ ਇੰਨਾ ਅਨਾਜ ਉਗਾ ਸਕਦੇ ਆ ਨਾ, ਤੇ ਇਸ ਪੰਜਾਬ ਨੂੰ ਮੈਂ ਕਹਿੰਦਾ ਸੋਨੇ ਦੀ ਚਿੜੀ ਵਾਕਿਆ ਹੀ ਆ, ਸੋਨੇ ਦੀ ਚਿੜੀ ਆ ਇਹ। ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਰਾਜ ਕੀਤਾ ਨਾ, ਰਾਜ ਕੀਤਾ ਉਹ ਐਵੇਂ ਨਹੀਂ ਕੀਤਾ। ਤੇ ਸਾਡਾ ਪੰਜਾਬ ਅੱਜ ਐਡਾ ਕੁ ਰਹਿ ਗਿਆ।
ਚੜ੍ਹਦਾ ਤੇ ਲਹਿੰਦਾ ਪੰਜਾਬ ਆਪਣਾ, ਆਹ ਜਿਹੜਾ ਚੜ੍ਹਦਾ ਪੰਜਾਬ ਆ, ਜਦੋਂ ਵੰਡਿਆ ਸੀ ਉਦੋਂ ਵੀ ਛੋਟਾ ਸੀ ਤੇ ਦੋ ਭਾਗਾਂ ਦੇ ਵਿੱਚ ਹੋਰ ਵੰਡਿਆ ਗਿਆ, ਤੇ ਹੁਣ ਵੀ ਵੰਡਣ ਦੀਆਂ ਇਹਨੂੰ ਤਿਆਰੀਆਂ ਚੱਲ ਰਹੀਆਂ। ਤੇ ਹੁਣ ਜੇ ਵੰਡਿਆ ਗਿਆ ਤਾਂ ਸਿਰਫ ਹੀ ਕੁਝ ਕੁ ਹੀ ਰਹਿ ਜਾਣਾ, ਕਿਉਂਕਿ ਹੁਣ ਵੀ ਪੰਜਾਬ ਆਪਣੇ ਕੋਲੇ ਬਹੁਤ ਛੋਟਾ ਹੀ ਰਹਿ ਗਿਆ। ਪੰਜਾਬ ਸਾਰਾ ਹੀ ਕੱਟੀ ਜਾਂਦੇ ਆ, ਕੱਟੀ ਜਾਂਦੇ ਆ, ਪਰ ਇਹ ਬਾਬੇ ਨਾਨਕ ਦੀ ਧਰਤੀ ਆ, ਇਹਨੂੰ ਵੰਡਣ ਵਾਲੇ ਨਾ ਖੁਦ ਵੰਡੇ ਗਏ। ਪਰ ਇਹ ਚੜ੍ਹਦਾ ਤੇ ਲਹਿੰਦਾ ਇੱਕ ਦਿਨ ਜ਼ਰੂਰ ਇੱਕ ਹੋਊਗਾ। ਇਹ ਜਿਹੜੀਆਂ ਸਰਹੱਦਾਂ, ਇਹ ਸਭ ਉਹ ਅਕਾਲ ਪੁਰਖ ਦੀ ਕਿਰਪਾ ਨਾਲ ਹੋਣੀਆਂ, ਬੰਦਿਆਂ ਦੀ ਨਾਲ ਨਹੀਂ ਹੋਣੀਆਂ। ਕਿਉਂ ਬੰਦੇ ਤਾਂ ਤੁਹਾਨੂੰ ਪਤਾ ਹੀ ਆ, ਮੁੱਢ ਤੋਂ ਲੈ ਕੇ ਹੁਣ ਤੱਕ ਸਾਨੂੰ ਗਦਾਰੀਆਂ ਨੇ ਹੀ ਮਾਰ ਲਿਆ। ਜੇ ਉਹ ਸਾਡੇ ਨਾ ਹੁੰਦੇ ਤਾਂ ਅੱਜ ਲਹਿੰਦਾ ਚੜ੍ਹਦਾ ਇੱਕ ਹੁੰਦਾ। ਪਰ ਜਿਹੜੇ ਬਚਨ ਆ ਉਹ ਉਹ ਅਟੱਲ ਹੋਣੇ ਆ ਨਾ, ਉਹ ਕਿਵੇਂ ਨਾ ਕਿਵੇਂ ਉਹ ਚੀਜ਼, ਉਹ ਸਮਾਂ ਆਉਣਾ ਹੀ ਆਉਣਾ। ਤੇ ਪਰ ਮੈਂ ਦੇਖ ਕੇ ਆਇਆ, ਜਿਹੜਾ ਲਹਿੰਦਾ ਪੰਜਾਬ ਆ ਨਾ, ਉਹ ਆਪਣੇ ਨਾਲੋਂ ਵੀ ਤਿੱਗਣਾ ਹਿੱਸਾ ਵੱਡਾ। ਤੇ ਜਿਹੜੇ ਲਹਿੰਦਾ ਪੰਜਾਬ ਆਪਣੇ ਤੋਂ ਪਾਸੇ ਕੀਤਾ ਨਾ, ਉਹ ਬੜੀ ਤਕੜੀ ਚਾਲ ਸੀ, ਕਿਉਂਕਿ ਜਿੱਥੇ ਰਾਜ ਕੀਤਾ ਲਾਹੌਰ, ਉਹ ਤਾਂ ਆਪਣਾ ਉਧਰ ਰਹਿ ਗਿਆ। ਕਹਿੰਦੇ ਨਾ ਦਿਲ ਰਹਿ ਗਿਆ ਉਧਰ, ਇੱਧਰ ਤਾਂ ਥੱਲੜਾ ਧੜ ਹੀ ਰਹਿ ਗਿਆ। ਚਲੋ ਕੋਈ ਗੱਲ ਨਹੀਂ, ਬਾਬੇ ਦੀ ਕਿਰਪਾ ਹੋਊਗੀ, ਲਹਿੰਦਾ ਤੇ ਚੜ੍ਹਦਾ ਵੀ ਇੱਕ ਹੋਣਗੇ। ਗੱਲਾਂ ਦਿਲ 'ਚ ਸ਼ਾਮ ਨੂੰ ਆ ਵਿਊ ਦੇਖ ਕੇ, ਆ ਸੋਹਣੀ ਕਣਕ ਦੇਖ ਕੇ, ਆ ਫਸਲਾਂ ਦੇਖ ਕੇ, ਦੇਖ ਕਿੰਨਾ ਸੋਹਣਾ ਲੱਗਦਾ ਹਨਾ। ਤੇ ਇਹ ਲਹਿੰਦਾ ਤੇ ਚੜ੍ਹਦਾ ਇੱਕ ਦਿਨ ਇੱਕ ਜ਼ਰੂਰ ਹੋਊਗਾ। ਤੇ ਮੋਟਰ ਤੇ ਜਾਣ ਨੂੰ ਜੀਅ ਨਹੀਂ ਕਰਦਾ, ਤੇ ਹੁਣ ਆਪਾਂ ਚੱਲਦੇ ਆਂ। ਤੇ ਬਾਕੀ ਹੁਣ ਐਨਕਾਂ ਊਣਕਾਂ ਲਾ ਲਈਏ, ਰੀਲਾਂ ਰੂਲਾਂ ਲਈਆਂ ਬਣਾ। ਬਾਕੀ ਐਂ ਹੁੰਦਾ ਜਦੋਂ ਆਪਾਂ ਕੰਮ ਧੰਦੇ ਕਰਦੇ ਆ ਉਦਾਂ ਦੇ ਹੋਈਦਾ, ਜਦੋਂ ਫਿਰ ਐਂ ਬੂਟ ਸ਼ੂਟ ਪਾ ਕੇ ਐਂ ਟੌਰ ਸ਼ੋਟ ਕੱਢੀ ਦੀ ਆ, ਫਿਰ ਠੋਕ ਕੇ ਕੱਢੀ ਦੀ ਆ। ਬਾਕੀ ਜਦੋਂ ਰੁਲੇ ਜੇ ਰਹੀਦਾ ਉਦੋਂ ਰੁਲੇ ਵੀ ਰਹੀਦਾ ਭਾਈ। ਤੇ ਕਹਿੰਦੇ ਆ ਨਾ, ਜਦੋਂ ਜਿਹੜਾ ਵੀ ਟਾਈਮ ਹੁੰਦਾ ਉਹਨੂੰ, ਜੇ ਅੱਜ ਦਾ ਦਿਨ ਦਿੱਤਾ ਇਹਨੂੰ ਇੰਜੋਏ ਕਰੋ ਹਨਾ। ਜਦੋਂ ਕੱਲ੍ਹ ਦਾ ਦਿਨ ਚੜੂਗਾ ਉਹਨੂੰ ਆਪਣੇ ਤਰੀਕੇ ਨਾਲ ਫਿਰ ਇੰਜੋਏ ਕਰੋ। ਕਦੇ ਦੁੱਖ ਤੇ ਕਦੇ ਸੁੱਖ ਜ਼ਿੰਦਗੀ 'ਚ ਆਉਂਦੇ ਹੀ ਰਹਿੰਦੇ ਆ। ਜੇ ਦੁੱਖ ਸੁੱਖ ਨਾ ਆਉਣ ਜ਼ਿੰਦਗੀ 'ਚ ਤਾਂ ਆਪਾਂ ਅੱਗੇ ਨਹੀਂ ਵਧ ਸਕਦੇ ਹਨਾ। ਤੇ ਹੁਣ ਚੱਲੀਏ। ਇਧਰ ਮੇਰੀ ਮਟਰ ਵੀ ਗੋਡਣ ਗਾਡਣ ਵਾਲਾ ਕੰਮ ਉਵੇਂ ਪਿਆ ਹਜੇ, ਸੱਚੀ ਬੂਟੀ ਹੋ ਗਈ ਸਾਰੇ, ਟਾਈਮ ਨਹੀਂ ਲੱਗਦਾ, ਪ੍ਰੋਗਰਾਮ ਤੇ ਪ੍ਰੋਗਰਾਮ ਹੀ ਆ। ਤੇ ਆਹ ਵੀ ਕਣਕ ਓਕੇ ਆ ਤੇ ਇੱਧਰ ਵੀ ਕਣਕ ਓਕੇ ਰਿਪੋਰਟ ਆ। ਤੇ ਵੈਸੇ ਆਪਣੀ ਖਾਦ ਵੀ ਪੂਰੀ ਹੋ ਗਈ ਆ ਤੇ ਆਪਣੀ ਸਪਰੇਅ ਵੀ ਹੋ ਗਈ ਆ, ਹੁਣ ਤਾਂ ਪਾਣੀ ਲਾਉਣਾ, ਪਾਣੀ ਹਲੇ ਠਹਿਰ ਕੇ ਲੱਗਣਾ। ਬਸ ਆਉਣ ਜਾਣ ਨਹੀਂ। ਹੁਣ ਕਈ ਮੈਨੂੰ ਫੋਨ ਕਰਦੇ ਆ ਵੀ ਤੇਰੇ ਕੋਲੇ ਫੋਨ ਚੱਕਣ ਦਾ ਵੀ ਟਾਈਮ ਹੈ ਨਹੀਂ। ਨਹੀਂ ਹੈਗਾ। ਫਿਰ ਉਹ ਕਹਿੰਦੇ ਤੇਰੇ ਕੋਲ ਵੀਡੀਓ ਬਣਾਉਣ ਦਾ ਟਾਈਮ ਹੈਗਾ। ਮੈਂ ਕਿਹਾ ਵੀਡੀਓ ਮੇਰਾ ਕੰਮ ਆ, ਹੁਣ ਮੈਨੂੰ ਉਹ ਬਣਾਉਣੀ ਪੈਂਦੀ ਆ, ਬਾਕੀ ਕੰਮ ਰਹਿੰਦੇ ਰਹਿ ਜਾਣ। ਵੀਡੀਓ ਬਣਾਉਣੀ, ਐਡਿਟ ਕਰਨੀ ਹਨਾ, ਫੋਨ ਮੈਂ ਘੱਟ ਹੀ ਮੇਰੇ ਤੋਂ ਅਟੈਂਡ ਹੁੰਦੇ ਆ। ਉਹ ਕੰਮ ਹੀ ਉੱਦਾਂ ਦਾ ਸ਼ਡਿਊਲ ਆ, ਵਿਅਸਤ ਥੋੜ੍ਹਾ ਜ਼ਿਆਦਾ ਹੀ ਰਹੀਦਾ। ਰਿਸ਼ਤੇਦਾਰ ਵੀ ਹੁਣ ਤਾਂ ਉਹ ਐਂ ਕਹਿਣ ਲੱਗ ਪਏ ਵੀ ਹੁਣ ਚਲੋ ਕੁਛ ਵੀ ਕਹਿ ਲਓ ਹਨਾ, ਪਰ ਟਾਈਮ ਓਨਾ ਕੁ ਹੁੰਦਾ। ਤੇ ਬਾਕੀ ਫਿਰ ਵਿੱਚੋਂ ਟਾਈਮ 'ਚੋਂ ਟਾਈਮ ਕੱਢ ਕੇ ਜਾਣਾ ਆਉਣਾ ਤਾਂ ਪੈਂਦਾ ਹੀ ਆ ਹਨਾ। ਹੁਣ ਆਪਾਂ ਚੱਲੀਏ।